ਅੱਜ ਤੱਕ ਤੁਸੀਂ ਦੇਖਿਆ ਹੀ ਹੋਣਾ ਹੈ ਕਿ ਆਲਰੇਡੀ ਸੈਮ ਦੀਆਂ ਬਹੁਤ ਸਾਰੀਆਂ ਫੇਕ ਨਿਊਜ਼ ਆ ਰਹੀਆਂ ਹੈਗੀਆਂ ਨੇ ਕਿ ਸੈਮ ਲਾਈਕ ਪੈਸੇ ਲੈਂਦਾ ਫੜਿਆ ਗਿਆ, ਜੋ ਕਿ ਸੱਚ ਮੈਂ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦੀ ਹੈਗੀ ਆ ਕਿ ਸੈਮ ਨੂੰ ਆਲਰੇਡੀ ਇੱਕ ਹਫਤੇ ਦੇ ਜਿਹੜਾ ਵੀ ਮੈਂ ਚੈਟ ਸਾਰੀਆਂ ਸਕਰੀਨਸ਼ਾਟ ਪਾਵਾਂਗੀ ਕਿ ਇੱਕ ਹਫਤੇ ਦੇ ਨੂੰ threats ਕਾਲ ਆ ਰਹੀ ਸੀ, dhamki ਆ ਰਹੀਆਂ ਸੀਗੀਆਂ। ਉਹ ਵਿਦ ਪ੍ਰੂਫ ਮੈਂ ਸਾਰੇ ਅਟੈਚ ਕਰ ਰਹੀ ਹੈਗੀ ਆ ਤੁਹਾਨੂੰ ਕਿ ਤੇਰੀ ਫੈਮਿਲੀ ਨੂੰ ਮਾਰ ਦੇਣਾ ਆ, ਕਿ ਤੇਰੇ ਬੱਚਿਆਂ ਨੂੰ ਮਾਰ ਦੇਣਾ ਹੈਗਾ ਵਾ। ਫਿਰ ਬਾਅਦ ਚ ਉਹਨੂੰ ਪੈਸਿਆਂ ਪੈਸਿਆਂ ਦੀ ਡਿਮਾਂਡ ਕਰਨ ਲੱਗ ਪਏ ਕਿ ਸਾਨੂੰ ਇੱਕ ਲੱਖ ਰੁਪਇਆ ਦੇ, ਸਾਨੂੰ ਵੀਹ ਹਜ਼ਾਰ ਰੁਪਇਆ ਦੇ, ਸਾਨੂੰ ਪੰਜਾਹ ਹਜ਼ਾਰ ਰੁਪਇਆ ਦੇ। ਸੈਮ ਨੇ ਕਿਹਾ ਕਿ ਮੈਂ ਇਹ ਚੀਜ਼ ਨਹੀਂ ਕਰ ਸਕਦਾ ਹੈਗਾ, ਮੇਰੇ ਕੋਲ ਪੈਸੇ ਨਹੀਂ ਹੈਗੇ। ਫਿਰ ਉਹ ਬੰਦੇ ਨੇ ਕਿਹਾ ਕਿ ਇਹ ਜਿਹੜੀ ਡੋਨੇਸ਼ਨ ਹੈਗੀ ਆ ਅਸੀਂ ਇੱਕ ਪੇਸ਼ੈਂਟ ਤੇ ਲਗਾਣੀ ਹੈਗੀ ਆ, ਜਿਹੜਾ ਸਨੀ ਕਰਕੇ ਮੁੰਡਾ ਹੈਗਾ ਵਾ। ਉਹਨੇ ਕਿਹਾ ਕਿ ਜਿਹੜੀ ਅਸੀਂ ਤੇਰੇ ਤੋਂ ਪੈਸੇ ਮੰਗ ਰਹੇ ਹੈਗੇ ਆ, ਇਹ ਅਸੀਂ ਕਿਸੇ ਡੋਨੇਸ਼ਨ, ਕੋਈ ਡਾਇਲਿਸਿਸ ਕਿਸੇ ਦੇ ਹੋਣੇ ਹੈਗੇ ਆ ਤੇ ਅਸੀਂ ਉਹ ਉੱਥੇ ਪੈਸੇ ਲਗਾਣੇ ਹੈਗੇ ਆ, ਕਿ ਜੇ ਤੂੰ ਮੇਰਾ ਇਹ ਵੀ ਕੰਮ ਨਹੀਂ ਨਾ ਕੀਤਾ ਹੈਗਾ ਤੇ ਅਸੀਂ ਤੈਨੂੰ ਫਿਰ ਜਾਨੋਂ ਮਾਰ ਦੇਣਾ ਹੈਗਾ ਆ। ਉਹ ਚੀਜ਼ ਦੇ ਸਾਰੇ ਪ੍ਰੂਫ ਮੈਂ ਲਗਾ ਰਹੀ ਹੈਗੀ ਆ, ਜਿਹਦੇ ਵਿੱਚ ਉਸ ਲਾਈਕ ਉਹਦੀ ਫੈਮਿਲੀ ਨੂੰ ਮਾਰਨ ਦੀ dhamki ਦਿੰਦਾ ਸੀਗਾ ਜਾਂ ਕਿੱਦਾਂ ਵੀ ਸੀਗਾ। ਤੇ ਸੈਮ ਦੀ ਸਿਰਫ ਔਰ ਸਿਰਫ ਗਲਤੀ ਇਹ ਹੋ ਗਈ ਕਿ ਉਹ ਆਪਣੀ ਫੈਮਿਲੀ ਨੂੰ ਬਚਾਉਣ ਦੇ ਕਰਕੇ ਕਿ ਉਹ ਉੱਥੇ ਚਲੇ ਗਿਆ। ਉਹਨੂੰ ਇਹ ਵੀ ਨਹੀਂ ਸੀ ਪਤਾ ਕਿ ਉਹ ਵਕੀਲ ਦਾ ਅਫਸਰ ਹੈਗਾ। ਜਿੱਦਾਂ ਕਿ ਉਹ ਸਨੀ ਨਾਮ ਦਾ ਮੁੰਡਾ ਸੈਮ ਨੂੰ ਧਮਕੀਆਂ ਦਿੰਦਾ ਸੀ, ਇਦਾਂ ਹੀ ਉਹ ਮੁੰਡਾ ਜਿਹੜੇ ਵਕੀਲ ਸਾਹਿਬ ਨੇ ਹੈਗੇ, ਸਾਡੇ ਰਿਸਪੈਕਟਡ ਵਕੀਲ ਸਾਹਿਬ ਨੇ, ਉਹਨਾਂ ਨੂੰ ਉਹਨਾਂ ਨੂੰ ਵੀ ਧਮਕੀਆਂ ਦਿੰਦਾ ਸੀਗਾ, ਉਹਨਾਂ ਨੂੰ ਵੀ ਜਾਨ ਤੋਂ ਮਾਰਨ ਦੀ ਧਮਕੀਆਂ ਦਿੰਦਾ ਸੀ ਔਰ ਸੇਮ ਉਹਨਾਂ ਤੋਂ ਵੀ ਫਿਰੌਤੀ ਮੰਗਦਾ ਸੀਗਾ। ਔਰ ਉੱਥੇ ਹੀ ਸੈਮ ਲਾਈਕ ਗ੍ਰਿਫਤਾਰ ਹੋ ਗਿਆ। ਹੁਣੇ ਮੈਂ ਸੈਮ ਨਾਲ ਮਿਲ ਕੇ ਆਈ ਹੈਗੀ ਆ ਤੇ ਸੈਮ ਨੇ ਮੈਨੂੰ ਦੱਸਿਆ ਹੈਗਾ ਕਿ ਮੇਰੇ ਕੋਲ ਸਾਰੀ ਚੀਜ਼ਾਂ ਦੇ ਪ੍ਰੂਫ ਹੈਗੇ ਆ, ਮੈਂ ਖੁਦਾ 'ਚ ਹੋ ਕੇ ਕੁਝ ਵੀ ਗਲਤ ਨਹੀਂ ਕੀਤਾ ਹੈਗਾ। ਮੇਰੇ ਕੋਲ ਹਰ ਇੱਕ ਚੀਜ਼ ਦੇ ਪ੍ਰੂਫ ਹੈਗੇ ਆ ਕਿ ਕਿੱਦਾਂ ਕਿੱਦਾਂ ਉਹਨੂੰ ਧਮਕੀਆਂ ਦਿੰਦਾ ਸੀ, ਕਿੱਦਾਂ ਕਿੱਦਾਂ ਉਹਨੇ ਉਹਨੂੰ ਪੈਸੇ ਲੈਣ ਨੂੰ ਕਿਹਾ ਹੈਗਾ ਵਾ। ਤੇ ਜਿੱਦਾਂ ਹੀ ਸੈਮ ਬਾਹਰ ਆਉਂਦੇ ਹੈਗੇ ਆ, ਉਹ ਪ੍ਰੂਫ ਵੀ ਮੈਂ ਜ਼ਰੂਰ ਤੁਹਾਨੂੰ ਲਗਾਵਾਂਗੀ, ਕਿਉਂਕਿ ਸਾਡਾ ਖੁਦਾ ਜਾਣਦਾ ਤੇ ਮੇਰੇ ਭੈਣ ਭਰਾ ਵੀ ਜਾਣਦੇ ਆ ਕਿ ਅਸੀਂ ਸੱਚੇ ਹੈਗੇ ਆ। ਉਹ ਪ੍ਰੂਫ ਵੀ ਮੈਂ ਜ਼ਰੂਰ ਲਗਾਉਂਗੀ, ਜੋ ਵੀ ਚੈਟਸ ਹੋਈਆਂ ਸੀਗੀਆਂ ਉਹਨਾਂ ਦੀਆਂ ਉਹ ਬੰਦੇ ਦੇ ਨਾਲ। ਤੇ ਇਸ ਟਾਈਮ ਮੈਨੂੰ ਤੁਹਾਡੇ ਸਾਰਿਆਂ ਤੋਂ ਇਹੀ ਰਿਕੁਐਸਟ ਹੈਗੀ ਆ ਕਿ ਜਿੱਦਾਂ ਕਿ ਸੈਮ ਨੇ ਆਲ ਆਲ ਸਾਰਿਆਂ ਤੋਂ ਪਹਿਲਾਂ ਆਪਣੀ ਕਮਿਊਨਿਟੀ ਦੇ ਲਈ ਖੜਾ ਰਿਹਾ ਵਾ, ਆਪਣੇ ਭੈਣ ਭਰਾਵਾਂ ਦੇ ਲਈ ਖੜਾ ਰਿਹਾ ਵਾ, ਸਾਰਿਆਂ ਦੀ ਹੈਲਪ ਦੇ ਲਈ ਖੜਾ ਰਿਹਾ ਵਾ। ਸੋ ਇਸ ਟਾਈਮ ਤੁਹਾਡੀ ਹੈਲਪ ਦੀ ਲੋੜ ਹੈਗੀ ਆ, because ਇਸ ਟਾਈਮ ਉਹ ਇਕੱਲਾ ਆ ਉਸ ਜਗ੍ਹਾ ਤੇ। ਤੇ ਮੈਂ ਚਾਹੁੰਦੀ ਆ ਕਿ ਮੇਰੇ ਜਿੰਨੇ ਵੀ ਭੈਣ ਭਰਾ ਸੈਮ ਨੂੰ ਪਿਆਰ ਕਰਦੇ ਹੈਗੇ ਆ, ਉਹ ਸਪੈਸ਼ਲ ਸੈਲਸ ਦੇ ਵਿੱਚ ਹੈਗਾ ਆ, ਸੈਮ ਨੂੰ arrest ਕੀਤਾ ਗਿਆ ਹੈਗਾ ਵਾ, ਤੇ ਉੱਥੇ ਵੱਧ ਚੜ ਕੇ ਪਹੁੰਚਣ ਤੇ ਆਪਾਂ ਉਹਨਾਂ ਲੋਕਾਂ ਨੂੰ ਦੱਸ ਸਕੀਏ ਕਿ Sam Kawatra ਅਸਲੀ 'ਚ ਕੀ ਹੈਗਾ ਵਾ, ਉਹਦੀ ਪਛਾਣ ਕੀ ਹੈਗੀ ਹੈ ਤੇ ਲੋਕਾਂ ਦੇ ਲਈ ਕੀ ਕਿੰਨੇ ਫੇਵਰ ਕਰਦਾ ਆ। ਤੇ ਵਿਦ ਪ੍ਰੂਫ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਦਊਂਗੀ ਜਿੱਦਾਂ ਹੀ ਸੈਮ ਦਾ ਫੋਨ ਮੇਰੇ ਕੋਲ ਆਉਂਦਾ ਹੈਗਾ ਆ। ਸੈਮ ਨੂੰ ਹੁਣੇ ਮੈਂ ਮਿਲ ਕੇ ਆਈ ਹੈਗੀ ਆ, ਮੈਨੂੰ ਕਹਿੰਦੇ ਮੇਰੇ ਕੋਲ ਫੋਨ 'ਚ ਸਾਰੇ ਪ੍ਰੂਫ ਹੈਗੇ ਆ ਕਿ ਕਿੱਦਾਂ ਕਿੱਦਾਂ ਉਹਨੇ ਮੇਰੇ ਤੋਂ ਪੈਸੇ ਮੰਗੇ ਹੈਗੇ ਆ, ਕਿੱਦਾਂ ਕਿੱਦਾਂ ਮੈਨੂੰ ਜਾਣ ਨੂੰ ਕਿਹਾ ਵਾ। ਤੇ ਮੈਂ ਜ਼ਰੂਰ ਆਪਣੇ ਭੈਣ ਭਰਾਵਾਂ ਨੂੰ ਨਾਲ ਅਟੈਚ ਕਰਾਂਗੀ ਉਹ ਚੀਜ਼। ਇਸ ਟਾਈਮ ਮੈਨੂੰ ਆਪਣੀ ਕਮਿਊਨਿਟੀ ਦੀ ਲੋੜ ਹੈਗੀ ਆ ਕਿ ਕਮਿਊਨਿਟੀ ਸਾਡੀ ਇਕੱਠੀ ਹੋਵੇ ਤਾਂ ਕਿ ਸਾਰਿਆਂ ਨੂੰ ਪਤਾ ਚੱਲ ਸਕੇ ਕਿ ਸੈਮ ਬੇਕਸੂਰ ਹੈਗਾ ਵਾ। ਸੋ ਸਾਨੂੰ ਦੁਆਵਾਂ 'ਚ ਯਾਦ ਰੱਖਿਓ, ਪ੍ਰਾਰਥਨਾ 'ਚ ਯਾਦ ਰੱਖਿਓ। ਜਿਹੜੇ ਨਹੀਂ ਆ ਸਕਦੇ ਹੈਗੇ ਉਹ ਸਾਡੇ ਲਈ ਪ੍ਰੇਅਰ ਕਰਨ ਜ਼ਰੂਰ। ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਹੁਤ BLESS ਕਰੇ। Thank you so much. ਅੱਜ ਤੱਕ ਤੁਸੀਂ ਦੇਖਿਆ ਹੀ ਹੋਣਾ ਹੈ ਕਿ ਆਲਰੇਡੀ ਸੈਮ ਦੀਆਂ ਬਹੁਤ ਸਾਰੀਆਂ ਫੇਕ ਨਿਊਜ਼ ਆ ਰਹੀਆਂ ਹੈਗੀਆਂ ਨੇ ਕਿ ਸੈਮ ਲਾਈਕ ਪੈਸੇ ਲੈਂਦਾ ਫੜਿਆ ਗਿਆ, ਜੋ ਕਿ ਸੱਚ ਮੈਂ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦੀ ਹੈਗੀ ਆ ਕਿ ਸੈਮ ਨੂੰ ਆਲਰੇਡੀ ਇੱਕ ਹਫਤੇ ਦੇ ਜਿਹੜਾ ਵੀ ਮੈਂ ਚੈਟ ਸਾਰੀਆਂ ਸਕਰੀਨਸ਼ਾਟ ਪਾਵਾਂਗੀ ਕਿ ਇੱਕ ਹਫਤੇ ਦੇ ਨੂੰ threats ਕਾਲ ਆ ਰਹੀ ਸੀ, dhamki ਆ ਰਹੀਆਂ ਸੀਗੀਆਂ। ਉਹ ਵਿਦ ਪ੍ਰੂਫ ਮੈਂ ਸਾਰੇ ਅਟੈਚ ਕਰ ਰਹੀ ਹੈਗੀ ਆ ਤੁਹਾਨੂੰ ਕਿ ਤੇਰੀ ਫੈਮਿਲੀ ਨੂੰ ਮਾਰ ਦੇਣਾ ਆ, ਕਿ ਤੇਰੇ ਬੱਚਿਆਂ ਨੂੰ ਮਾਰ ਦੇਣਾ ਹੈਗਾ ਵਾ। ਫਿਰ ਬਾਅਦ ਚ ਉਹਨੂੰ ਪੈਸਿਆਂ ਪੈਸਿਆਂ ਦੀ ਡਿਮਾਂਡ ਕਰਨ ਲੱਗ ਪਏ ਕਿ ਸਾਨੂੰ ਇੱਕ ਲੱਖ ਰੁਪਇਆ ਦੇ, ਸਾਨੂੰ ਵੀਹ ਹਜ਼ਾਰ ਰੁਪਇਆ ਦੇ, ਸਾਨੂੰ ਪੰਜਾਹ ਹਜ਼ਾਰ ਰੁਪਇਆ ਦੇ। ਸੈਮ ਨੇ ਕਿਹਾ ਕਿ ਮੈਂ ਇਹ ਚੀਜ਼ ਨਹੀਂ ਕਰ ਸਕਦਾ ਹੈਗਾ, ਮੇਰੇ ਕੋਲ ਪੈਸੇ ਨਹੀਂ ਹੈਗੇ। ਫਿਰ ਉਹ ਬੰਦੇ ਨੇ ਕਿਹਾ ਕਿ ਇਹ ਜਿਹੜੀ ਡੋਨੇਸ਼ਨ ਹੈਗੀ ਆ, ਅਸੀਂ ਇੱਕ ਪੇਸ਼ੈਂਟ ਤੇ ਲਗਾਣੀ ਹੈਗੀ ਆ, ਜਿਹੜਾ ਸਨੀ ਕਰਕੇ ਮੁੰਡਾ ਹੈਗਾ ਵਾ। ਉਹਨੇ ਕਿਹਾ ਕਿ ਜਿਹੜੀ ਅਸੀਂ ਤੇਰੇ ਤੋਂ ਪੈਸੇ ਮੰਗ ਰਹੇ ਹੈਗੇ ਆ, ਇਹ ਅਸੀਂ ਕਿਸੇ ਡੋਨੇਸ਼ਨ, ਕੋਈ ਡਾਇਲਿਸਿਸ ਕਿਸੇ ਦੇ ਹੋਣੇ ਹੈਗੇ ਆ ਤੇ ਅਸੀਂ ਉਹ ਉੱਥੇ ਪੈਸੇ ਲਗਾਣੇ ਹੈਗੇ ਆ, ਕਿ ਜੇ ਤੂੰ ਮੇਰਾ ਇਹ ਵੀ ਕੰਮ ਨਹੀਂ ਨਾ ਕੀਤਾ ਹੈਗਾ ਤੇ ਅਸੀਂ ਤੈਨੂੰ ਫਿਰ ਜਾਨੋਂ ਮਾਰ ਦੇਣਾ ਹੈਗਾ ਆ। ਉਹ ਚੀਜ਼ ਦੇ ਸਾਰੇ ਪ੍ਰੂਫ ਮੈਂ ਲਗਾ ਰਹੀ ਹੈਗੀ ਆ, ਜਿਹਦੇ ਵਿੱਚ ਉਸ ਲਾਈਕ ਉਹਦੀ ਫੈਮਿਲੀ ਨੂੰ ਮਾਰਨ ਦੀ dhamki ਦਿੰਦਾ ਸੀਗਾ ਜਾਂ ਕਿੱਦਾਂ ਵੀ ਸੀਗਾ। ਤੇ ਸੈਮ ਦੀ ਸਿਰਫ ਔਰ ਸਿਰਫ ਗਲਤੀ ਇਹ ਹੋ ਗਈ ਕਿ ਉਹ ਆਪਣੀ ਫੈਮਿਲੀ ਨੂੰ ਬਚਾਉਣ ਦੇ ਕਰਕੇ ਕਿ ਉਹ ਉੱਥੇ ਚਲੇ ਗਿਆ। ਉਹਨੂੰ ਇਹ ਵੀ ਨਹੀਂ ਸੀ ਪਤਾ ਕਿ ਉਹ ਵਕੀਲ ਦਾ ਅਫ- ਅਫਸਰ ਹੈਗਾ। ਜਿੱਦਾਂ ਕਿ ਉਹ ਸਨੀ ਨਾਮ ਦਾ ਮੁੰਡਾ ਸੈਮ ਨੂੰ ਧਮਕੀਆਂ ਦਿੰਦਾ ਸੀ, ਇਦਾਂ ਹੀ ਉਹ ਮੁੰਡਾ ਜਿਹੜੇ ਵਕੀਲ ਸਾਹਿਬ ਨੇ ਹੈਗੇ, ਸਾਡੇ ਰਿਸਪੈਕਟਡ ਵਕੀਲ ਸਾਹਿਬ ਨੇ, ਉਹਨਾਂ ਨੂੰ ਉਹਨਾਂ ਨੂੰ ਵੀ ਧਮਕੀਆਂ ਦਿੰਦਾ ਸੀਗਾ, ਉਹਨਾਂ ਨੂੰ ਵੀ ਜਾਨ ਤੋਂ ਮਾਰਨ ਦੀ ਧਮਕੀਆਂ ਦਿੰਦਾ ਸੀ ਔਰ ਸੇਮ ਉਹਨਾਂ ਤੋਂ ਵੀ ਫਿਰੌਤੀ ਮੰਗਦਾ ਸੀਗਾ। ਔਰ ਉੱਥੇ ਹੀ ਸੈਮ ਲਾਈਕ ਗ੍ਰਿਫਤਾਰ ਹੋ ਗਿਆ। ਹੁਣੇ ਮੈਂ ਸੈਮ ਨਾਲ ਮਿਲ ਕੇ ਆਈ ਹੈਗੀ ਆ ਤੇ ਸੈਮ ਨੇ ਮੈਨੂੰ ਦੱਸਿਆ ਹੈਗਾ ਕਿ ਮੇਰੇ ਕੋਲ ਸਾਰੀ ਚੀਜ਼ਾਂ ਦੇ ਪ੍ਰੂਫ ਹੈਗੇ ਆ, ਮੈਂ ਖੁਦਾ 'ਚ ਹੋ ਕੇ ਕੁਝ ਵੀ ਗਲਤ ਨਹੀਂ ਕੀਤਾ ਹੈਗਾ। ਮੇਰੇ ਕੋਲ ਹਰ ਇੱਕ ਚੀਜ਼ ਦੇ ਪ੍ਰੂਫ ਹੈਗੇ ਆ ਕਿ ਕਿੱਦਾਂ ਕਿੱਦਾਂ ਉਹਨੂੰ ਧਮਕੀਆਂ ਦਿੰਦਾ ਸੀ, ਕਿੱਦਾਂ ਕਿੱਦਾਂ ਉਹਨੇ ਉਹਨੂੰ ਪੈਸੇ ਲੈਣ ਨੂੰ ਕਿਹਾ ਹੈਗਾ ਵਾ। ਤੇ ਜਿੱਦਾਂ ਹੀ ਸੈਮ ਬਾਹਰ ਆਉਂਦੇ ਹੈਗੇ ਆ, ਉਹ ਪ੍ਰੂਫ ਵੀ ਮੈਂ ਜ਼ਰੂਰ ਤੁਹਾਨੂੰ ਲਗਾਵਾਂਗੀ, ਕਿਉਂਕਿ ਸਾਡਾ ਖੁਦਾ ਜਾਣਦਾ ਤੇ ਮੇਰੇ ਭੈਣ ਭਰਾ ਵੀ ਜਾਣਦੇ ਆ ਕਿ ਅਸੀਂ ਸੱਚੇ ਹੈਗੇ ਆ। ਉਹ ਪ੍ਰੂਫ ਵੀ ਮੈਂ ਜ਼ਰੂਰ ਲਗਾਉਂਗੀ, ਜੋ ਵੀ ਚੈਟਸ ਹੋਈਆਂ ਸੀਗੀਆਂ ਉਹਨਾਂ ਦੀਆਂ ਉਹ ਬੰਦੇ ਦੇ ਨਾਲ। ਤੇ ਇਸ ਟਾਈਮ ਮੈਨੂੰ ਤੁਹਾਡੇ ਸਾਰਿਆਂ ਤੋਂ ਇਹੀ ਰਿਕੁਐਸਟ ਹੈਗੀ ਆ ਕਿ ਜਿੱਦਾਂ ਕਿ ਸੈਮ ਨੇ ਆਲ ਆਲ ਸਾਰਿਆਂ ਤੋਂ ਪਹਿਲਾਂ ਆਪਣੀ ਕਮਿਊਨਿਟੀ ਦੇ ਲਈ ਖੜਾ ਰਿਹਾ ਵਾ, ਆਪਣੇ ਭੈਣ ਭਰਾਵਾਂ ਦੇ ਲਈ ਖੜਾ ਰਿਹਾ ਵਾ, ਸਾਰਿਆਂ ਦੀ ਹੈਲਪ ਦੇ ਲਈ ਖੜਾ ਰਿਹਾ ਵਾ। ਸੋ ਇਸ ਟਾਈਮ ਤੁਹਾਡੀ ਹੈਲਪ ਦੀ ਲੋੜ ਹੈਗੀ ਆ, because ਇਸ ਟਾਈਮ ਉਹ ਇਕੱਲਾ ਆ ਉਸ ਜਗ੍ਹਾ ਤੇ। ਤੇ ਮੈਂ ਚਾਹੁੰਦੀ ਆ ਕਿ ਮੇਰੇ ਜਿੰਨੇ ਵੀ ਭੈਣ ਭਰਾ ਸੈਮ ਨੂੰ ਪਿਆਰ ਕਰਦੇ ਹੈਗੇ ਆ, ਉਹ ਸਪੈਸ਼ਲ ਸੈਲਸ ਦੇ ਵਿੱਚ ਹੈਗਾ ਆ, ਸੈਮ ਨੂੰ arrest ਕੀਤਾ ਗਿਆ ਹੈਗਾ ਵਾ, ਤੇ ਉੱਥੇ ਵੱਧ ਚੜ ਕੇ ਪਹੁੰਚਣ ਤੇ ਆਪਾਂ ਉਹਨਾਂ ਲੋਕਾਂ ਨੂੰ ਦੱਸ ਸਕੀਏ ਕਿ Sam Kawatra ਅਸਲੀ 'ਚ ਕੀ ਹੈਗਾ ਵਾ, ਉਹਦੀ ਪਛਾਣ ਕੀ ਹੈਗੀ ਹੈ ਤੇ ਲੋਕਾਂ ਦੇ ਲਈ ਕੀ ਕਿੰਨੇ ਫੇਵਰ ਕਰਦਾ ਆ। ਤੇ ਵਿਦ ਪ੍ਰੂਫ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਦਊਂਗੀ ਜਿੱਦਾਂ ਹੀ ਸੈਮ ਦਾ ਫੋਨ ਮੇਰੇ ਕੋਲ ਆਉਂਦਾ ਹੈਗਾ ਆ। ਸੈਮ ਨੂੰ ਹੁਣੇ ਮੈਂ ਮਿਲ ਕੇ ਆਈ ਹੈਗੀ ਆ, ਮੈਨੂੰ ਕਹਿੰਦੇ ਮੇਰੇ ਕੋਲ ਫੋਨ 'ਚ ਸਾਰੇ ਪ੍ਰੂਫ ਹੈਗੇ ਆ ਕਿ ਕਿੱਦਾਂ ਕਿੱਦਾਂ ਉਹਨੇ ਮੇਰੇ ਤੋਂ ਪੈਸੇ ਮੰਗੇ ਹੈਗੇ ਆ, ਕਿੱਦਾਂ ਕਿੱਦਾਂ ਮੈਨੂੰ ਜਾਣ ਨੂੰ ਕਿਹਾ ਵਾ। ਤੇ ਮੈਂ ਜ਼ਰੂਰ ਆਪਣੇ ਭੈਣ ਭਰਾਵਾਂ ਨੂੰ ਨਾਲ ਅਟੈਚ ਕਰਾਂਗੀ ਉਹ ਚੀਜ਼। ਇਸ ਟਾਈਮ ਮੈਨੂੰ ਆਪਣੀ ਕਮਿਊਨਿਟੀ ਦੀ ਲੋੜ ਹੈਗੀ ਆ ਕਿ ਕਮਿਊਨਿਟੀ ਸਾਡੀ ਇਕੱਠੀ ਹੋਵੇ ਤਾਂ ਕਿ ਸਾਰਿਆਂ ਨੂੰ ਪਤਾ ਚੱਲ ਸਕੇ ਕਿ ਸੈਮ ਬੇਕਸੂਰ ਹੈਗਾ ਵਾ। ਸੋ ਸਾਨੂੰ ਦੁਆਵਾਂ 'ਚ ਯਾਦ ਰੱਖਿਓ, ਪ੍ਰਾਰਥਨਾ 'ਚ ਯਾਦ ਰੱਖਿਓ। ਜਿਹੜੇ ਨਹੀਂ ਆ ਸਕਦੇ ਹੈਗੇ, ਉਹ ਸਾਡੇ ਲਈ ਪ੍ਰੇਅਰ ਕਰਨ ਜ਼ਰੂਰ। ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਹੁਤ BLESS ਕਰੇ। Thank you so much.